ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ ਜੀ? I hope ਸਾਰੇ ਠੀਕ ਹੀ ਹੋਣਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ Bikram Vlogs। ਲਓ ਜੀ, ਇੱਧਰ ਆਪਾਂ ਬਲੌਗ ਸਟਾਰਟ ਕਰਨ ਦੇ, ਇੱਧਰ ਨਹਾਉਂਦੇ ਆ। ਦੇਖੋ ਜੀ, ਸਵਿਮਿੰਗ ਪੂਲ 'ਚ ਇਹਨਾਂ ਨੇ ਕੱਲ੍ਹ ਦਾ ਛੱਡਿਆ ਨਹੀਂ ਇਹਨੂੰ, ਨਹਾਈ ਜਾਂਦੇ ਨਹਾਈ ਜਾਂਦੇ ਪਏ ਆ। ਸੋ ਅੱਜ ਹੈਗੀ ਆਪਣੇ 14 ਤਰੀਕ। ਅੱਜ ਆਪਣੇ ਹੈਗੇ ਧੰਨ ਧੰਨ ਬਾਬਾ ਜਵਾਹਰ ਦਾਸ ਤੇ ਇੱਥੇ ਆਪਣੇ ਸੂਸਾ ਦਾ ਮੇਲਾ ਸਭ ਨੂੰ ਪਤਾ ਆ, ਕਾਫੀ ਮਸ਼ਹੂਰ ਆ। ਸੋ ਉੱਥੇ ਅੱਜ ਮੇਲਾ ਆ ਤੇ ਆਪਾਂ ਸ਼ਾਇਦ ਹੀ ਜਾਈਏ ਤੇ ਬਾਕੀ ਰਸ਼ ਜ਼ਿਆਦਾ ਆ ਕਿਉਂਕਿ ਪ੍ਰੀਤ ਵੀ ਤੁਹਾਨੂੰ ਪਤਾ ਠੀਕ ਨਹੀਂ ਹੋ। ਸੋ ਬਾਕੀ ਦੇਖਦੇ ਹਾਂ ਅੱਜ ਮੈਂ ਗਿਆ।
ਇਹ ਤਾਂ ਤਾਂ ਨੂੰ ਹੋਈ ਜਾਂਦਾ।
ਪਾਣੀ ਆ ਨਾ ਵਿੱਚ।
ਓਏ ਨਹੀਂ, ਜਿੱਦਾਂ ਚੱਕਰ ਆਉਣ ਏਦਾਂ ਹੁੰਦੀ।
ਆਰਾਮ ਨਾਲ ਐਨ ਜਿਹੜਾ 2-3 ਘੰਟੇ
ਥੱਲੇ ਤੇ ਜਿੱਦਾਂ ਕੋਈ ਚੀਜ਼ ਚੱਕਦੀ ਹੈ।
ਜੀ ਵੀ ਅੱਜ ਆਪਾਂ ਚੱਲੇ ਆ ਨਾਨੀ ਹੁਣਾਂ ਨੂੰ ਛੱਡਣ। ਸੋ ਅਸੀਂ ਚੱਲੇ ਆ ਹੁਣ ਤੇ ਮੰਮਾ ਕਹਿੰਦੇ ਆ ਵੀ ਮੈਂ ਨਹੀਂ ਜਾਣਾ। ਮੰਮਾ ਨੂੰ ਸਲੀਪਰ ਪਾ ਲਓ ਤੇ ਸੈਂਡਲ ਤੁਹਾਡੇ ਵਿੱਚ ਪਾ ਲਓ, ਸਲੀਪਰ ਪਾ ਲਓ। ਸੋ ਹੁਣ ਆਪਾਂ ਚੱਲੀਏ ਤੇ ਜਾਣਾ ਵੀ ਆ। ਤੇ ਹੁਣ ਆਪਾਂ ਮਨਵੀਰ ਤੇ ਪਹਿਲਾਂ ਦੂਜੇ ਕੱਪੜੇ ਪਾਏ ਸੀ, ਉਹ ਕਹਿੰਦੇ ਸੋਹਣੇ ਨਹੀਂ ਲੱਗਦੇ, ਸੋ ਇਸ ਕਰਕੇ ਹੁਣ ਇਹ ਪਾਉਣੇ ਪਏ। ਤੇ ਹੁਣ ਆਪਾਂ ਚੱਲੇ ਆ। ਕਿੰਨੇ ਮਾਰਿਆ? ਚੱਲ ਚਲੋ ਹੁਣ ਵੀ ਅਸੀਂ ਚੱਲੀਏ।
ਹਾਂਜੀ, ਲੋ ਜੀ, ਬੀਬੀ ਨੂੰ ਛੱਡਣ ਆਏ ਆ ਜੀ ਅਸੀਂ।
ਮੇਰੇ ਕੋਲ ਤਾਂ ਖੜ ਵੀ ਨਹੀਂ
ਇਹ ਸਾਡੀ ਮਾਸੀ ਦਾ ਘਰ ਆ ਜੀ। ਥੱਲੇ ਬਹਿ ਗਈ ਹੂੰ ਤੂੰ। ਹੈਗਾ ਜੀ ਕੋਈ? ਹੈ ਕੋਈ ਘਰੇ?
ਘਰੇ ਹੀ ਹੋ।
ਘਰੇ ਹੀ ਆ ਤੁਸੀਂ? ਆਹ ਸਾਡੀ ਮਾਸੀ ਸਾਡੀ ਹੈ ਹੀ ਨਹੀਂ ਘਰੇ। ਉਹ ਮਾਸੀ ਜੀ, ਮਾਸੀ, ਉਹ ਬੀਬੀ ਨੂੰ ਤਾਂ ਉਹ ਭਰਾ ਬੀਬੀ ਨੂੰ ਤਾਂ ਕੱਢ ਲਿਆ। ਬੀਬੀ ਸਾਡੀ ਅੰਦਰ ਹੀ ਰਹਿ ਗਈ ਹੈ। ਉਹ ਬੀਬੀ, ਬੀਬੀ ਅੰਦਰ ਰਹਿ ਗਈ। ਉਹ ਬੀਬੀ ਅੰਦਰ ਹੀ ਰਹਿ ਗਈ। ਆ ਕੀ ਹੋ ਗਿਆ ਬੀਬੀ ਨਾਲ? ਬੀਬੀ, ਆ ਕੀ ਹੋ ਗਿਆ ਤੈਨੂੰ ਅੱਜ? ਲੈ ਦੱਸ।
ਆਇਆ, ਮੈਂ ਕਿਹਾ ਮੈਨੂੰ ਬੰਦ ਕਰ ਦਿੱਤਾ ਹੀ ਨਹੀਂ।
ਬੀਬੀ ਕਹਿੰਦੀ ਉਹਨੂੰ ਲੈ ਬਈ।
ਬੀਬੀ ਖੁਸ਼।
ਲਓ ਜੀ, ਬੀਬੀ ਵਿਚਾਰੀ ਹੁਣ ਸਾਡੇ ਤੋਂ ਵੀ ਕਾਫੀ ਦਿਨ ਆ ਗਏ ਸੀ। ਹੁਣ ਬੀਬੀ ਦਾ ਇੱਧਰ ਵੀ।
10 ਦਿਨ 20 ਦਿਨ ਤੁਹਾਡੇ ਕੋਲ 10 ਦਿਨ ਰਹਿ ਲਏ।
ਹਾਂ, 10 ਦਿਨ ਇੱਥੇ ਰਹਿ ਲੈਣਾ, ਫੇਰ ਦੂਜੀ ਮਾਸੀ ਕੋਲ ਚੱਲ ਜਾਣਾ, ਹਨਾ ਬੀਬੀ? ਹਾਂ, ਆ ਜਾਓ ਬੀਬੀ।
ਬੀਬੀ ਨਵੇਂ ਸ਼ਹਿਰ ਘੱਟ ਜਾਂਦੇ ਆ ਨਾ।
ਹੈ ਨਵੇਂ ਸ਼ਹਿਰ, ਨਵਾਂ ਸ਼ਹਿਰ, ਹਾਂ, ਉਹ ਦੂਰ ਆ, ਦੂਰ ਆ। ਕਿਹਦੇ ਫੋਨ ਤੇ? ਮੈਂ ਸਿੰਪਲ ਕੋਲ ਮੈਨੂੰ ਨਹੀਂ ਵਟਸਐਪ ਉੱਤੋਂ ਜਾਂਦਾ। ਇਹਨੂੰ ਪੁੱਛੋ ਟੱਕ ਦੀ ਗੱਲ ਹੈ।
ਇੱਕ ਮੈਂ ਨੰਬਰ ਤੋਂ ਤੁਹਾਨੂੰ ਮੈਸੇਜ ਕੀਤਾ ਨਾ ਭਾਬੀ, ਉਹ ਨੰਬਰ ਆ ਮੇਰਾ WhatsApp ਵਾਲਾ। ਹਾਂ, ਉਹ ਨੰਬਰ ਨਹੀਂ ਆ, ਉਹ ਨੰਬਰ ਤੇ WhatsApp ਚੱਲਦਾ।
ਸਹਿਜ, ਸਹਿਜ।
ਹੈਲੋ ਕਰਦੇ, ਹੈਲੋ ਕਰਦੇ।
ਸ਼ਹਿ ਜਾਓ ਦੇ।
ਹੈਲੋ।
ਕਹਿੰਦੇ ਹੈਲੋ।
ਕਰ ਹੈਲੋ।
ਕਿਵੇਂ ਹੋ? ਠੀਕ ਹੋ?
ਕਰਦੇ ਹੈਲੋ। ਕਰਦੇ ਹੈਲੋ ਪੁੱਤ, ਕਰਦੇ।
ਚਾਚੂ ਦਾ ਨਾਂ ਨਹੀਂ, ਮੈਂ ਕਿਹਾ ਚਾਚੀ ਦਾ ਲੈਂਦੀ, ਚਾਚੂ ਦਾ ਲੈਂਦੀ ਆ।
ਬਹੁਤ ਗੱਲਾਂ ਕਰਦੀ ਆ।
ਹੈ?
ਚਾਚੂ ਦਾ।
ਆ ਚਾਚੂ ਦਾ, ਚਾਚੂ ਦਾ ਤੇਲ ਲੈਂਦੀ ਆ।
ਉਹ ਹਜੇ ਸਾਰੇ ਜਣੇ ਬੈਠੇ ਤਾਂ ਕਰਕੇ।
ਵਿਕਰਮ ਚਾਚੂ ਨਾ ਵਿਕਰਮ ਕਹਿੰਦੇ, ਨਾ ਚਾਚੂ ਕਹਿੰਦੇ।
ਤੇ ਬੀਬੀ ਸਾਡੀ ਦੇਖ ਕੇ ਐਨ ਖੁਸ਼ ਹੋ ਗਿਆ।
ਆਹੋ।
ਆ ਆ ਵੀ ਤੇਰਾ ਚਾਚਾ ਆ, ਉਹ ਵੀ ਤੇਰਾ ਚਾਚਾ ਹੈ।
ਬੀਬੀ ਖੁਸ਼ ਹੋ ਗਿਆ ਹੁਣ।
ਆਹੋ, ਤੇ ਥੋੜੇ ਕੁ ਦਿਨ ਰਹਿੰਦੀ ਵੀ ਹੋ ਜਾਂਦੀ ਆ ਇਹ,
ਹਾਂ,
ਆਹੋ ਆਹੋ ਆਹੋ।
ਇਹ ਪੱਤਰਕਾਰ ਆਉਂਦਾ ਹੁੰਦਾ ਨਾ,
ਉਦਾਸ ਜਿਹੀ ਹੋ ਜਾਂਦੀ ਆ।
ਦਸ ਜਾਂਦਾ ਨਾ।
ਪਰ ਇਹਦਾ ਨਾ ਬਾਹਰ ਗੱਡੀ ਨੇ ਉੱਥੇ ਬੈਠੀ ਰਹਿਣਾ,
ਪੱਤਰਕਾਰ ਤੇਰਾ ਮਾਮਾ ਆਉਂਦਾ ਹੁੰਦਾ ਨਾ।
ਹਾਂ।
ਉੱਥੇ ਪੱਖਾ ਲਾ ਕੇ।
ਅੱਛਾ।
ਹੋਰ ਇਸ ਤਰ੍ਹਾਂ ਨਾ ਇਹਨੂੰ ਬੋਲਣਾ ਕਿਸੇ ਨਾਲ,
ਇਹ ਉਹਦਾ ਮੁੰਡਾ ਆ।
ਹਾਂ।
ਨਾ ਹੋਰ। ਬੀਬੀ ਤੈਨੂੰ ਕੀ ਹੋਇਆ ਆ ਅੱਜ?
ਆਹੋ, ਏਦਾਂ ਹੀ ਲੱਗਦਾ ਨਾ ਕਿਸੇ ਟਾਈਮ ਬੀਬੀ ਕੀ ਹੋਇਆ ਹੈ, ਤਾਂ ਮਨ ਜਾ ਆਪਦਾ ਉਹਦੇ ਨੂੰ ਵੀ ਉਦਾਸ ਜਿਹਾ ਹੋ ਜਾਂਦਾ।
ਹੈਂ? ਆਹੋ। ਆਹੋ, ਘਰ ਵਿੱਚ ਸੋਚਦੀ ਰਹਿੰਦੀ ਆ।
ਆਹੋ।
ਬੱਚਾ ਮਾਮਾ।
ਤੇ ਮੈਂ ਕਿਹਾ ਬੀਬੀ ਪਤਾ ਨੀ ਕਾਹਦੇ ਹੈਂ।
ਬੀਬੀ ਕਹਿੰਦੀ ਏਦਾਂ ਹੀ ਮੇਰਾ ਘੁੰਮਦਾ, ਏਦਾਂ ਹੀ ਮੈਂ ਕਹਿੰਦੀ ਘੁੰਮਦੀ ਫਿਰਦੀ ਰਹਿ ਤਾਂ ਸਹੀ ਗੱਲ।
ਆਹੋ, ਜਦੋਂ ਇਹਨੂੰ ਏਦਾਂ ਨਿਆਣਿਆਂ ਵਾਲੀ ਰੂਹ ਹੋਈ ਆ, ਲੈ ਜਾਓ ਇੱਧਰ ਨੂੰ ਉੱਧਰ ਨੂੰ ਘੁਮਾਈ ਜਾਓ, ਜਾਂ ਨਿਆਣਿਆਂ ਨੂੰ ਚੀਜ਼ ਥੋੜ੍ਹੇ ਥੋੜ੍ਹੇ ਚਿਰ ਬਾਅਦ ਦੇਈ ਜੋ, ਮਨ ਜਿਹਾ ਲੱਗਾ ਰਹਿੰਦਾ ਹੈ।
ਸਹੀ ਗੱਲ ਆ। ਲੱਗਾ ਰਹਿੰਦਾ।
ਭੁੱਖ ਵੀ ਨੀ ਸਾਰ।
ਆ ਬਿਕਰਮ ਸਾਡਾ ਖਾਂਦਾ ਰਹਿੰਦਾ ਨਾ ਜਦੋਂ ਚੀਜ਼ ਤੇ ਬੀਬੀ ਨੂੰ ਜ਼ਰੂਰ ਦੇ।
ਆਹੋ, ਉਹ ਸਾਡੀ ਦੂਸਰੀ ਸੋਨੀਆ ਦਾ ਫੋਨ ਆਇਆ ਸੀ, ਉਹ ਕਰਦੀ ਕਹਿੰਦੀ ਬਿਕਰਮ ਦੀ ਬਹੂ ਵੀ ਇੰਨੀ ਜ਼ੋਰ ਕਰਦੀ ਬੀਬੀ ਨੂੰ, ਦਹੀਂ ਨਾ ਰੋਟੀ ਸਬਜ਼ੀ ਨਾ ਰੋਟੀ ਸਵਾਦ ਦੇ
ਹਾਂਜੀ। ਹਾਂ, ਹਾਂਜੀ,
ਸਾਡਾ ਮਜਦੂਰ ਸੁੱਤਾ ਪਿਆ।
ਉਹ ਦੇਖਦੀ ਆ ਬਲੌਗ, ਅਸੀਂ ਵੀ ਦੇਖੀਦਾ ਆ।
ਮੈਂ ਕਿਹਾ ਮੈਂ ਕਹਿੰਦੀ ਮੈਂ ਖੀਰਾ ਖਾਣਾ, ਬੀਬੀ ਕਹਿੰਦੀ ਕੱਟ ਕੇ।
ਹਾਂ।
ਮੈਂ ਖੀਰਾ ਚੇਚਾ ਕੱਟਦੀ ਆ ਸ਼ਾਮਾਂ ਨੂੰ, ਮੈਂ ਖੀਰਾ ਚੱਲ ਖਾ ਲੈਂਦੀ ਆ ਹਨਾ, ਕੀ ਕੀ ਪਤਾ ਕਿਹੜੀ ਚੀਜ਼ ਖਾ ਹੁੰਦੀ, ਕਿਹੜੀ ਚੀਜ਼ ਨਹੀਂ ਖਾ ਹੁੰਦੀ।
ਹਾਂ। ਹਾਂ। ਹੋਰ ਕੀ। ਹਾਂ, ਨਿਆਣਿਆਂ ਵਾਲੀ ਰੂਹ ਹੋਈ ਆ। ਜਿੱਦਾਂ ਨਿਆਣਾ ਕਹਿੰਦਾ ਘਰ ਨੂੰ ਜਾਣਾ, ਮਾਂ ਕੋਲ ਜਾਣਾ, ਘਰ ਦਾ ਸੋਚਦੀ ਰਹਿੰਦੀ ਹੋਈ ਘਰ ਨੂੰ ਜਾਣਾ ਆ, ਮੇਰਾ
ਸਹੀ ਗੱਲ ਆ।
ਪਤਾ ਨਹੀਂ ਮੇਰਾ ਮਨ ਜਿਹਾ ਕਿਤੇ ਨਹੀਂ ਟਿਕਦਾ ਹੈਗਾ।
ਖਰਾਬ ਹੋ ਜਾਂਦਾ ਖਰਾਬ। ਮੈਂ ਤੈਨੂੰ ਦੱਸਦੀ, ਚਾਰ ਕੁ ਦਿਨ ਇੱਥੇ ਵੀ ਰਹਿਣਾ, ਪੰਜਵੇਂ ਦਿਨ ਨੂੰ ਇੱਥੇ ਵੀ ਹੋ ਜਾਂਦੀ ਹੈ, ਹੌਲੀ ਹੌਲੀ ਹੋ ਜਾਂਦੀ ਹੈ। ਹੁਣ ਅਸੀਂ ਕਹੀਦਾ ਅਸੀਂ ਕਿੱਥੇ ਲਿਜਾਣਾ ਘੁਮਾਉਣਾ ਨਾ, ਚੱਲ ਇਹ ਤਾਂ ਗੱਡੀ 'ਚ ਲੈ ਲਈ ਜਾਂਦਾ ਇੱਧਰ ਉੱਧਰ।
ਇਹਨੂੰ ਮੈਂ ਪਰਸੋਂ ਦੀ ਕਹਿੰਦੀ ਸੀ, ਮੈਂ ਕਿਹਾ।
ਬਹੁਤ ਮਤਲਬ ਆਪਾਂ ਜੇ ਘਰ ਬਣਾਉਣ ਦੀ ਗੱਲ ਕਰੀਏ, ਥਾਂ ਲਿਆ ਸੀ ਜਦੋਂ ਨਾ ਆਪਾਂ, ਥਾਂ ਸਾਨੂੰ ਸੌਖਾ ਨਹੀਂ ਲਿਆ। ਮਤਲਬ ਵੀ ਕਹਿਣ ਵਾਲੇ ਨੇ ਕੀ ਕਹਿਣਾ ਵੀ ਇੱਦਾਂ ਆ ਉੱਦਾਂ ਆ ਨਾ, YouTube ਤੋਂ ਪੈਸੇ ਇੱਦਾਂ ਉੱਦਾਂ। YouTube ਤੋਂ ਪੈਸੇ ਵੀ ਜੇ ਗੱਲ ਕਰੀਏ ਵੀ ਮਤਲਬ ਇੰਨਾ ਔਖਾ ਹੋਇਆ ਮੈਂ ਥਾਂ ਲੈਣ ਲੱਗੇ। ਮੰਮੀ ਕੋਲ ਸੀਗੇ, ਮੰਮੀ ਦੀਆਂ ਵਾਲੀਆਂ ਬਣਾਈਆਂ ਸੀ ਸੋਨੇ ਦੀਆਂ, ਆਪਾਂ ਤੁਹਾਨੂੰ ਪਤਾ ਨਾ ਸਾਰਿਆਂ ਨੂੰ। ਅਤੇ ਉਸ ਤੋਂ ਬਾਅਦ ਮੇਰੇ ਤੋਂ ਸੋਨੇ ਦੀ ਚੈਨ ਸੀ ਹੈ ਨਾ। ਮਤਲਬ ਮੈਨੂੰ ਸਾਰਾ ਕੁਛ ਆਪਣਾ ਜੋ ਵੀ ਮੇਰੇ ਤੋਂ ਸੋਨੇ ਦਾ ਸਮਾਨ ਸੀਗਾ, ਮੈਨੂੰ ਸਾਰਾ ਕੁਛ ਮਤਲਬ ਗਿਰਵੀ ਰੱਖਣਾ ਪਿਆ, ਮਤਲਬ ਬੈਂਕ ਦੇ ਵਿੱਚ ਰੱਖਣਾ ਪਿਆ ਨਾ। ਇੱਕ ਸਿਰਫ ਘਰ ਲੈਣਾ ਸੀਗਾ ਨਾ। ਚਲੋ ਗੱਲ ਇੱਦਾਂ ਵੀ ਮਾਂ ਮੇਰੀ ਦੇ ਕੰਨ ਸੁੰਨੇ ਸੀ ਹੈ ਨਾ। ਉਦੋਂ ਮੈਂ ਸੋਚਿਆ ਯਾਰ ਮੰਮੀ ਦੇ ਕੰਨ ਸੁੰਨੇ ਆ ਨਾ, ਅਤੇ ਉਦੋਂ ਮੈਂ ਮੰਮੀ ਨੂੰ ਬਣਾ ਕੇ ਦਿੱਤੀਆਂ ਵਾਲੀਆਂ। ਚਲੋ ਟਾਈਮ ਇੱਦਾਂ ਦਾ ਆਇਆ ਅਤੇ ਆਪਾਂ ਨੂੰ ਰੱਖਣੀਆਂ ਪਈਆਂ। ਚਲੋ ਬਹੁਤ ਵਧੀਆ ਹੋ ਗਿਆ, ਚਲੋ ਆਪਣਾ ਘਰ ਬਣ ਗਿਆ, ਆਪਣਾ ਥਾਂ ਲੈ ਹੋ ਗਿਆ, ਹੌਲੀ ਹੌਲੀ ਘਰ ਬਣਾਵਾਂਗੇ। ਪਰ ਇੱਦਾਂ ਵੀ ਥੋੜ੍ਹਾ ਜਿਹਾ ਦੁੱਖ ਲੱਗਾ ਯਾਰ, ਮੰਮੀ ਦੀਆਂ ਵਾਲੀਆਂ ਮਤਲਬ ਰੱਖਣੀਆਂ ਪਈਆਂ, ਕਿਉਂਕਿ ਟਾਈਮ ਹੀ ਇੱਦਾਂ ਦਾ ਸੀ ਵੀ ਸਾਡੇ 50,000 ਰੁਪਇਆ ਘੱਟਦਾ ਸੀ ਅਤੇ ਉਹ ਟਾਈਮ 'ਤੇ ਮਤਲਬ ਖਰੇ ਟਾਈਮ ਨਹੀਂ ਹੋਇਆ। ਸੋ ਬੜੇ ਔਖੇ ਹੋ ਕੇ ਮਤਲਬ ਪੈਸੇ ਕੀਤੇ ਅਤੇ ਮੇਰੇ ਤੋਂ ਇੱਕ ਰਾਹ ਹੀ ਸੀ। ਫਿਰ ਆਖਰ ਵਿੱਚ ਇਹੀ ਸੋਚਿਆ ਸੀ ਮੈਂ ਕਿਹਾ ਵੀ ਵਾਲੀਆਂ ਰੱਖ ਦੇਣੀਆਂ, ਅਤੇ ਫਿਰ ਮੈਂ ਵਾਲੀਆਂ ਰੱਖੀਆਂ ਸੀ ਅਤੇ ਮੈਂ ਆਪਣਾ ਗੋਲਡ ਰੱਖ ਕੇ ਮੈਂ 50,000 ਰੁਪਈਆ ਲਿਆ ਸੀ ਅਤੇ ਹਜੇ ਤੱਕ ਮਤਲਬ ਉੱਥੇ ਪਿਆ ਹੋਇਆ ਆ। ਮੈਂ ਗੋਲਡ ਰੱਖ ਕੇ ਪੈਸੇ ਲੈ ਗਏ, ਮੈਂ ਥਾਂ ਦੇ ਪੈਸੇ ਦਿੱਤੇ ਸੀਗੇ।
ਬਾਕੀ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸਾਰਾ ਕੁਝ ਹੋ ਜਾਂਦਾ ਸਹੀ, ਕੋਈ ਨਾ ਆਪਾਂ ਛਡਾ ਲਾਂਗੇ, ਕੋਈ ਦਿੱਕਤ ਨਹੀਂ ਹੈਗੀ, ਕੋਈ ਵੱਡੀ ਗੱਲ ਨਹੀਂ ਹੈਗੀ। ਮੈਂ ਆਪਣਾ ਮਤਲਬ ਕੋਈ ਵੀ ਮੈਂ ਚੀਜ਼ ਲੈ ਕੇ ਆਇਆ, ਹੁਣ ਮੈਂ ਆਪਣੀ ਗੱਲ ਕਰਾਂ ਵੀ 5 ਮਹੀਨੇ ਦੇ ਵਿੱਚ ਆਪਾਂ ਹਰੇਕ ਘਰ ਦੀ ਚੀਜ਼ ਬਣਾਈ ਹੈ। 5 ਮਹੀਨੇ ਜ਼ਿਆਦਾ ਕਹਤੇ, 4 ਕੁ ਮਹੀਨੇ ਦੇ ਵਿੱਚ ਪਹਿਲਾਂ ਮੈਂ LCD ਲਿਆਂਦੀ, ਫਿਰ ਮੈਂ ਬਾਅਦ ਵਿੱਚ ਲਿਆਂਦਾ ਫੋਨ, ਫਿਰ ਮੈਂ ਬਾਅਦ 'ਚੋਂ ਲਿਆਂਦੀ ਵਾਸ਼ਿੰਗ ਮਸ਼ੀਨ, ਫਿਰ ਆਪਾਂ ਲਿਆਂਦੀ ਆਪਣੀ, ਫਿਰ ਆਪਾਂ ਲਿਆਂਦਾ ਫਿਲਟਰ ਵੀ ਲਵਾਇਆ, ਫਿਰ ਘਰ ਦੇ ਵਿੱਚ ਆਪਾਂ ਬੈੱਡ ਵੀ ਲਿਆਂਦਾ ਨਾ, ਫਿਰ ਬਾਅਦ 'ਚੋਂ ਆਪਾਂ ਅਲਮਾਰੀ ਲਿਆਂਦੀ, ਫਿਰ ਆਪਾਂ ਕੂਲਰ ਲਿਆਂਦਾ ਨਾ, ਫਿਰ ਮੈਂ ਗੱਡੀ ਵੀ ਲਈ, ਫਿਰ ਮੈਂ ਥਾਂ ਵੀ ਲਿਆ। ਮਤਲਬ ਵੀ ਇੰਨੇ ਕੁ ਮਤਲਬ ਲੋਕ ਮੱਚ ਗਏ ਤੇ ਮਤਲਬ ਮੇਰੇ ਆਪਣੇ ਕਈ ਲੋਕ ਤਾਂ ਕਾਹਦੇ ਮੱਚਣੇ ਆ, ਆਪਣੇ ਮੇਰੇ ਕੁਛ ਕੁ ਲੋਕ ਵੀ ਸੀਗੇ ਹਾਂ ਵਿੱਚ ਦੋ ਚਾਰ ਇੱਦਾਂ ਦੇ ਸੀ ਜਿਨ੍ਹਾਂ ਨੇ ਮਤਲਬ ਕਿਹਾ ਵੀ ਇਹ ਬਲੈਕ ਕਰਦਾ ਜਾਂ ਆਹ ਕਰਦਾ, ਉਹ ਕਰਦਾ। ਮਤਲਬ ਮੇਰਾ ਆਪ ਦੇ ਵੀ ਮੇਰੇ ਇੰਨੇ ਕੁ ਹਿੱਲ ਗਏ ਨਾ ਵੀ 3 ਮਹੀਨਿਆਂ ਦੇ ਵਿੱਚ ਵੀ ਮਤਲਬ ਇਹ ਤੋਂ ਪੈਸਾ ਕਿੱਥੋਂ ਆਉਂਦਾ ਨਾ, ਵੀ ਤੁਸੀਂ ਬੰਦੇ ਨੂੰ ਜਦੋਂ ਸਾਡੇ ਕੋਲ ਤਾਂ ਨਹੀਂ ਸੀਗਾ, ਅਸੀਂ ਤਾਂ ਤੁਹਾਡੇ ਕੋਲ, ਤੁਸੀਂ ਇੰਨਾ ਕੁਝ ਬਣਾਇਆ ਸੀ, ਤੁਹਾਨੂੰ ਕਦੀ ਕਿਹਾ ਨਹੀਂ ਹੈ ਤੁਹਾਡੇ ਕੋਲ ਪੈਸਾ ਕਿੱਥੋਂ ਆਉਂਦਾ। ਤੁਸੀਂ ਇੰਨਾ ਕੁਝ ਕੀਤਾ, ਇੰਨੇ ਐਡੇ ਘਰ ਬਣਾ ਲਏ ਆ, ਇੱਦਾਂ ਕੀਤੀ, ਆਹ ਕੀਤੀ, ਅਸੀਂ ਨਹੀਂ ਕਦੀ ਵੀ ਕਿਸੇ ਨੂੰ ਕਿਹਾ। ਮੈਂ ਕਿਸੇ ਨੂੰ ਨਹੀਂ ਕਦੀ ਕਿਹਾ ਵੀ ਤੁਹਾਡੇ ਕੋਲ ਪੈਸਾ ਕਿੱਥੋਂ ਆਉਂਦਾ ਨਾ। ਤੇ ਜੇ ਕੋਈ ਬੰਦਾ ਗਲਤ ਕੰਮ ਕਰਦਾ ਹੋਊਗਾ ਤਾਂ ਉਹਨੂੰ ਉਹ ਤਾਂ ਰੱਬ ਦੇਖਦਾ ਨਾ। ਵੀ ਜੇ ਤੁਸੀਂ ਸੋਚਦੇ ਆ ਵੀ ਇਹਨੇ ਕਿਸੇ ਦੀ ਠੱਗੀ ਕੀਤੀ ਆ ਜਾਂ ਇਹਨੇ ਕਿਸੇ ਦੇ ਮਤਲਬ ਦੋ ਨੰਬਰ ਦਾ ਕੰਮ ਕਰਦਾ ਹਨਾ, ਵੀ ਰੱਬ ਦੇਖਦਾ ਨਾ, ਜਿਹੜਾ ਬੰਦਾ ਦੋ ਨੰਬਰ ਦਾ ਕੰਮ ਕਰਦਾ ਜਾਂ ਠੱਗੀ ਕਰਦਾ, ਉਹਦੇ ਵੀ ਨਿਆਣੇ ਆ ਨਾ, ਮੇਰੇ ਵੀ ਨਿਆਣੇ ਆ। ਜੇ ਮੈਂ ਦੋ ਨੰਬਰ ਦਾ ਕੰਮ ਕਰਦਾ ਵਾਂ, ਠੱਗੀ ਕਰਦਾ ਵਾਂ, ਮੇਰੇ ਨਿਆਣਿਆਂ ਤੇ ਨਿਕਲਣਗੇ ਨਾ। ਤੇ ਸੋ ਆਪੋ ਆਪਣੀ ਮੰਜੀਆਂ ਥੱਲੇ ਸੋਟਾ ਮਾਰਿਆ ਕਰੋ, ਫਿਰ ਅਗਲੇ ਦੀ ਮੰਜੀ ਵੱਲ ਦੇਖਿਆ ਕਰੋ ਕਿੰਨੀ ਕੁ ਉੱਚੀ ਆ ਜਾਂ ਕਿੰਨੀ ਕੁ ਥੱਲੇ ਆ। ਤੇ ਬਾਕੀ ਹਰ ਕੋਈ ਮਿਹਨਤ ਕਰਕੇ ਉੱਪਰ ਆਉਂਦਾ ਆ, ਕੋਈ ਕਿਸੇ ਨੂੰ ਨਹੀਂ ਠੱਗ ਕੇ ਆਉਂਦਾ ਹਨਾ। ਠੱਗੀ ਦਾ ਜੇ ਗੱਲ ਕਰੀਏ, ਠੱਗੀ ਦਾ ਪੈਸਾ ਨਹੀਂ ਜ਼ਿਆਦਾ ਟਿਕਦਾ ਹੁੰਦਾ, ਆਪਣੇ ਤੇ ਲੱਗਦਾ ਹੁੰਦਾ, ਉਹ ਆਪਣੇ ਤੇ ਲੱਗਦਾ ਹੁੰਦਾ। ਸੋ ਸਾਰੇ ਮਿਹਨਤ ਕਰਕੇ ਉੱਤੇ ਆਉਂਦੇ ਆ। ਬਾਕੀ ਗੱਲ ਇੱਦਾਂ ਆ ਵੀ ਮੱਚਣਾ ਬਣਦਾ ਤੁਹਾਡਾ, ਚਲੋ ਕੋਈ ਗੱਲ ਨਹੀਂ, ਮਚੋ, ਮਚਣਾ ਵੀ ਜ਼ਰੂਰੀ ਆ। ਤੇ ਹੁਣ ਘਰ ਦੀ ਗੱਲ ਆ, ਘਰ ਵੀ ਬਣਾਵਾਂਗੇ ਜਲਦੀ, ਕਰ ਦਿਆਂਗੇ ਖੜ੍ਹਾ ਜਲਦੀ। ਤੇ ਮਕਾਨ ਦੀ ਗੱਲ, ਮਕਾਨ ਖੜ੍ਹੇ ਹੋ ਜਾਣੇ ਆ, ਟਾਈਮ ਨਹੀਂ ਲਾਉਣਾ ਜ਼ਿਆਦਾ, ਚੱਕ ਦਿਆਂਗੇ ਜਲਦੀ, ਠੀਕ ਨਹੀਂ? ਸਹੀ ਨਹੀਂ ਪ੍ਰੀਤ? ਮੈਂ ਕਿਹਾ ਘਰ ਦੀ ਗੱਲ ਆ, ਘਰ ਵੀ ਬਣਾ ਲਾਂਗੇ। ਮੈਂ ਕਿਹਾ ਕਈ ਬੰਦੇ ਤਾਂ ਇੱਦਾਂ ਮੱਚ ਗਏ ਆ, ਜਦੋਂ ਮਤਲਬ ਮੈਂ ਪਹਿਲਾਂ ਆਪਾਂ LCD ਲਿਆਂਦੀ, ਫਿਰ ਆਪਾਂ ਫੋਨ ਲਿਆਂਦਾ, ਫਿਰ ਆਪਾਂ ਵਾਸ਼ਿੰਗ ਮਸ਼ੀਨ ਲਿਆਂਦੀ, ਫਿਰ ਆਪਾਂ ਕੂਲਰ ਲਿਆਂਦਾ, ਅਲਮਾਰੀ ਲਿਆਂਦੀ, ਗੱਡੀ ਲੈ ਲਈ, ਥਾਂ ਲੈ ਲਿਆ ਨਾ।
ਤੱਕ ਵੀ ਨਹੀਂ ਕੀਤੀ।
ਹਨਾ, ਫੋਨ ਤੱਕ ਮੈਂ ਪਹਿਲਾਂ ਤਾਂ ਦੱਸਾਂ, ਮੇਰੀ ਵਧਾਈ ਵਧੂਈ ਨਹੀਂ ਆਈ ਕਿਸੇ ਨੂੰ, ਕਿਸੇ ਨੇ ਨਹੀਂ ਵਧਾਈ ਵਧੂਈ ਦਿੱਤੀ। LCD ਲਿਆਂਦੀ, ਕੋਈ ਵਧਾਈ ਨਹੀਂ, ਵਾਸ਼ਿੰਗ ਮਸ਼ੀਨ ਕੋਈ ਵਧਾਈ ਨਹੀਂ, ਕੂਲਰ ਕੋਈ ਵਧਾਈ ਨਹੀਂ, ਅਲਮਾਰੀ ਕੋਈ ਵਧਾਈ ਨਹੀਂ, ਕਿਸੇ ਨੇ ਨਹੀਂ ਫੋਨ ਫਾਨ ਕੀਤਾ ਬਾਬਾ ਜੀ। ਆਪਾਂ ਨੂੰ ਆਪਣੇ ਜਿਹੜੇ ਆਇਆ ਕੁਛ, ਹਾਂ, ਜਿਹਨਾਂ ਨੂੰ ਖੁਸ਼ੀ ਸੀ ਉਹਨਾਂ ਨੇ ਫੋਨ ਕੀਤਾ ਵੀ ਆ।
ਸੀਗੀ।
ਕਈ ਬੰਦੇ ਇੱਦਾਂ ਦੇ ਆ, ਉਹਨਾਂ ਨੂੰ ਪਤਾ ਤੁਸੀਂ ਕਿੰਨਾ ਕੁ ਫੋਨ ਕੀਤਾ ਉਹਨਾਂ ਨੂੰ, ਜਿਹਨਾਂ ਨੂੰ ਪਤਾ ਹੁਣ ਜਿਹਨਾਂ ਬਾਰੇ ਮੈਂ ਗੱਲ ਕਰਨ ਡਿਆ ਆ, ਜਾਂ ਜਿਨ੍ਹਾਂ ਨੇ ਨਹੀਂ ਵਧਾਈ ਦਿੱਤੀ ਮੇਰੇ ਆਪਣਿਆਂ ਨੇ, ਉਹ ਹੁਣ ਸੋਚਣਗੇ, ਬਲੌਗ ਬਲੂਗ ਸਾਰੇ ਦੇਖਦੇ ਮੇਰੇ, ਇਹ ਨਾ ਕਹਿਣ ਵੀ ਅਸੀਂ ਦੇਖਦੇ ਨਹੀਂ ਹੈਗੇ, ਸਾਨੂੰ ਪਤਾ ਨਹੀਂ ਸੀ। ਕਈ ਤਾਂ ਮੈਨੂੰ ਇੱਦਾਂ ਕਹਿ ਦਿੰਦੇ ਆ ਕਈ ਤਾਂ ਮੈਨੂੰ ਕਹਿ ਦਿੰਦੇ ਅਸੀਂ ਤਾਂ ਬਲੌਗ ਹੀ ਨਹੀਂ ਦੇਖਦੇ, ਅਸੀਂ ਤਾਂ ਦੇਖਿਆ ਨਹੀਂ ਹੈ ਨਾ, ਸਾਨੂੰ ਤਾਂ ਪਤਾ ਨਹੀਂ ਲੱਗਾ ਨਾ। ਸਾਰੇ ਦੇਖਦੇ ਆ, ਵਿਊ ਆਉਂਦੇ ਆ, ਤੁਹਾਡੇ ਹੀ ਆਉਂਦੇ ਆ ਜ਼ਿਆਦਾ, ਮੇਰੇ ਆਪਣੇ ਤੇ ਵਿਊ ਆ, ਬਾਕੀ ਬਾਹਰਲੇ ਤਾਂ ਬਹੁਤ ਘੱਟ ਦੇਖਦੇ ਆ। ਪਹਿਲਾਂ ਮੇਰੇ ਆਪਣੇ ਦੇਖਦੇ ਆ ਵੀ ਇਹਨੇ ਬਲੌਗ 'ਚ ਕਿਹੜਾ ਸੱਪ ਨਵਾਂ ਕੱਢ ਦਿੱਤਾ ਆ। ਸੋ ਬਾਕੀ ਤੇ ਜਿੰਨੀ ਵਧਾਈ ਮੈਨੂੰ ਬਾਹਰੋਂ ਮੇਰੇ ਆਪਣਿਆਂ ਨੇ ਦਿੱਤੀ ਆ, ਉਹ ਮੇਰੇ ਆਪਣਿਆਂ ਤੋਂ ਘੱਟ ਨਹੀਂ, ਆਪਣਿਆਂ ਤੋਂ ਕਿਤੇ ਉੱਤੇ ਆ। ਮੈਨੂੰ ਸੋਸ਼ਲ ਮੀਡੀਆ ਤੇ ਬਹੁਤ ਪਿਆਰ ਮਿਲਿਆ, ਬਹੁਤ ਜਣਿਆਂ ਨੇ ਮੈਨੂੰ ਮੈਸੇਜ ਕੀਤੇ, ਬਹੁਤ ਦੁਆਵਾਂ ਮਿਲੀਆਂ ਮਾਵਾਂ ਧੀਆਂ ਦੀਆਂ ਨਾ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਦਿਲੋਂ ਧੰਨਵਾਦ ਆ।
ਦਿਲੋਂ। ਔਰ
ਆ ਜਾ ਇੱਧਰ ਆ ਜਾ। ਆ ਦੇਖਿਓ ਜੀ ਕੀ ਕਰਦਾ, ਮਾੜਾ ਜਿਹਾ ਇਹਦੇ ਨਿਗਾਹ ਮਾਰਿਓ। ਇੱਧਰ ਆਓ ਬੇਟਾ, ਆ ਜਾਓ। ਬਾਕੀ ਸਾਡੀ ਇੱਕ ਇੰਟਰਵਿਊ ਆ, ਤੁਸੀਂ ਦੱਸੋ ਸਾਰਿਆਂ ਨੇ, ਆਪਾਂ ਇੰਟਰਵਿਊ ਦੇ ਦਈਏ। ਕਾਫੀ ਮੈਸੇਜ ਆ ਰਹੇ ਇੰਟਰਵਿਊ ਦੇ। ਹਾਂਜੀ ਬੇਟਾ, ਹੈਂ ਕੀ ਆ?
ਗੰਦਾ।
ਹੈਂ? ਟੈਂਕੀ ਭਰ ਗਈ ਤੇ ਮੰਮੀ ਸਬਜ਼ੀ ਬਾਹਰ ਹੀ ਹੁੰਦੀ ਅੱਗੇ ਵੀ। ਬੈਠਣਾ ਕੀ ਆ, ਲੈ ਦੱਸ, ਬਾਹਰੋਂ ਹੀ ਆਇਆ ਮੈਂ ਹੁਣੀ, ਮਿੰਟ ਕੁ ਮੈਂ ਬਹਿ ਜਾਵਾਂ, ਤੁਸੀਂ ਡੱਕਣ ਲੱਗ ਪੈਂਦੇ ਆ। ਚੱਲ ਯਾਰ ਮੈਂ ਜਾਂਦਾ ਬਾਹਰ, ਆਈਸਕ੍ਰੀਮ ਖਾਣ ਆਇਆ ਸੀ, ਨਹੀਂ ਖਾਣ ਦਿੱਤੀ।
ਮੈਨੂੰ ਪਾਪਾ ਅੰਦਰ ਆ।
ਚੱਲ ਕੋਈ ਗੱਲ ਨਹੀਂ, ਮੈਂ ਚੱਲ ਜਾਂਦਾ, ਰਹਿਣ ਦੋ, ਕੋਈ ਦਿੱਕਤ ਨਹੀਂ ਹੈਗੀ, ਮੈਂ ਚੱਲ ਜਾਂਦਾ। ਮੇਰੀ ਤਾਂ ਕਿਸਮਤ ਹੀ ਧੁੱਪੇ ਲਿਖੀ ਆ। ਨਾ ਮੈਨੂੰ ਚੁੱਪ ਕਰਾ ਗਏ। ਹੈਂ?
ਕਰਾ ਲਓ।
ਉਹ ਚੌੜਾ ਜਿਹਾ ਹੋ ਕੇ ਅੱਗੇ ਨੂੰ ਚੱਲ ਗਿਆ।
ਕਹਿੰਦਾ ਕਰਾ ਲਓ।
ਮੈਂ ਕਿਹਾ ਮੈਨੂੰ ਚੁੱਪ ਕਰਾ, ਉਹ ਸਿੱਧੇ ਚੱਲ ਗਿਆ।
ਕਰਾ ਲਓ ਚੁੱਪ ਕਹਿੰਦਾ।
ਚਲੋ ਕੋਈ ਗੱਲ ਨਹੀਂ ਬੇਟਾ।
ਮੈਨੂੰ ਤਾਂ ਮਿੰਟ ਮਿੰਟ ਕਰਾਉਂਦਾ।
ਕੋਈ ਗੱਲ ਨਹੀਂ, ਮੈਂ ਲੱਗਾ ਆਈਸਕ੍ਰੀਮ ਖਾਣ।
ਆਹ ਦੇਖ ਲਓ, ਸਪੂਨ ਪਤਾ ਨਹੀਂ ਕਿੱਥੇ ਸੁੱਟ ਬੈਠੇ ਹੋਏ ਆ ਬਾਹਰ। ਸੋ ਤੇ ਅੱਜ ਹੈਗਾ ਆ ਬਾਬਾ ਸ਼ਹੀਦ ਮੇਲਾ। ਮੰਮਾ ਲਾਉਂਦੇ ਪਏ ਝਾੜੂ। ਮੈਂ ਕਿਹਾ ਆ ਜਾਂਦੇ ਤੇ ਬਾਹਰ, ਬਾਹਰ ਆ ਜਾਂਦੇ। ਠੀਕ ਆ। ਚਲੋ ਜੀ, ਮੰਮਾ ਹੁਣੀ ਕੰਮ ਕਰਦੇ ਪਏ ਆ। ਆਪਣਾ ਜਿਹੜਾ ਕੰਮ ਸੀ ਆਪਾਂ ਫ੍ਰੀ ਹੋ ਗਏ ਕੰਮ ਕੁਮ ਕਰਕੇ। ਸੋ ਇਸ ਕਰਕੇ ਆਪਾਂ ਵੀ ਗਏ ਹੋਏ ਸੀਗੇ ਕਿਤੇ ਤੇ ਆਪਾਂ ਬਾਹਰ ਬੈਠੇ ਹੋਏ ਆ। ਵਿਕਰਮ ਹੁਣੀ ਗਏ ਹੋਏ ਆ, ਥੋੜਾ ਕੰਮ ਸੀ ਉਹਨਾਂ ਨੂੰ, ਇਸ ਕਰਕੇ ਉੱਧਰ ਗਏ ਹੋਏ ਆ। ਤੇ ਜਦੋਂ ਫਿਰ ਉਹ ਆਉਂਦੇ ਆ, ਆਪਾਂ ਤੁਹਾਡੀ ਉਹਨਾਂ ਨਾਲ ਵੀ ਕਰਾਉਂਦੇ ਆ ਗੱਲਬਾਤ। ਤੇ ਬਾਕੀ ਇੱਕ ਦੋ ਗਾਹਕ ਸੀਗੇ ਜਿਹੜੇ ਦੇਖ ਕੇ ਮਤਲਬ ਅੱਗੇ ਨੂੰ ਚੱਲ ਗਏ, ਇੰਨਾ ਨਹੀਂ ਪਤਾ ਲੱਗਾ ਕਿ ਗਾਹਕ ਰੁਕਣ ਵਾਲੇ ਸੀ ਜਾਂ ਕੀ ਸੀ। ਅੱਜ ਜਿਹੜਾ ਸਾਡਾ ਮਨਵੀਰ ਆ, ਇਹ ਇੰਨਾ ਕੁ ਜ਼ਿਆਦਾ ਖੇਡਿਆ, ਇੰਨਾ ਕੁ ਜ਼ਿਆਦਾ ਖੇਡਿਆ, ਬਹੁਤ ਜ਼ਿਆਦਾ।
ਸਵਿਮਿੰਗ ਪੂਲ ਅੱਗੇ ਨਹੀਂ ਤਾਂ ਨਹਾਉਂਦਾ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਆਂਟੀ ਜੀ। ਤੇ ਅੱਗੇ ਨਹੀਂ ਤਾਂ ਖੇਡਦਾ ਨਹੀਂ ਹੁੰਦਾ, ਹੁਣ ਇਹ ਉਹਦੇ ਚ ਨਾ ਸਵਿਮਿੰਗ ਪੂਲ ਚ ਖੇਡਣ ਲੱਗ ਗਿਆ ਆਰਾਮ ਦੇ ਨਾਲ। ਇਸ ਕਰਕੇ ਹੁਣ ਆਪਾਂ ਧੁੱਪ ਇੱਥੇ ਬਹੁਤ ਜ਼ਿਆਦਾ ਆ ਚੁੱਕੀ ਆ ਤੇ ਹੁਣ ਆਪਾਂ ਬੰਦ ਕਰਦੇ ਹਾਂ ਵਲੌਗ। ਅੱਜ ਦੀਦੀ ਹੁਣੀ ਆਪਾਂ ਨੂੰ ਮਿਲ ਗਏ ਸੀਗੇ, ਜਦੋਂ ਆਪਾਂ ਵਲੌਗ ਬਣਾਉਂਦੇ ਪਏ ਸੀ ਉਦੋਂ ਦੀਦੀ ਹੁਣੀ ਆ ਗਏ ਤੇ ਉਹਨਾਂ ਨੇ ਅੱਜ ਜਾਣਾ ਸੀਗਾ ਸੂਸਾਂ ਮੱਥਾ ਟੇਕਣ। ਤੇ ਤੁਹਾਨੂੰ ਪਤਾ ਆ ਕਿ ਇੱਥੇ ਪ੍ਰੋਗਰਾਮ ਆ, ਅੱਜ ਮੇਲਾ ਆ 13 12 ਇਹ ਸੌਰੀ 12 13 ਤੇ 14 ਦਾ ਸੀਗਾ, ਅੱਜ ਲਾਸਟ ਸੀਗਾ, ਅੱਜ ਝੰਡਾ ਚੜ੍ਹਨਾ ਆ। ਤੇ ਇਸ ਕਰਕੇ ਜਾਂਦੇ ਪਏ ਸੀਗੇ ਇੱਧਰੋਂ ਤੇ ਆਪਾਂ ਨੂੰ ਮਿਲ ਕੇ ਗਏ। ਦੀਦੀ ਹੁਣੀ ਕਹਿੰਦੇ ਕਿ ਆਪਾਂ ਵਿਕਰਮ ਭਾਜੀ ਉਹਨਾਂ ਨੂੰ ਦੇਖਿਆ ਸੀਗਾ, ਉਹਨਾਂ ਦੀ ਛੋਟੀ ਜਿਹੜੀ ਬੇਟੀ ਆ ਸਹਿਜ ਉਹਨਾਂ ਦਾ ਨਾਂ ਆ, ਤੇ ਕਹਿੰਦੇ ਕਿ ਭਾਜੀ ਹੁਣਾਂ ਨੂੰ ਅਸੀਂ ਦੇਖਿਆ ਸੀਗਾ ਜਾਂਦਿਆਂ ਹੋਇਆਂ ਤੇ ਉਹਨਾਂ ਨੂੰ ਅਸੀਂ ਬਾਈ ਕੀਤੀ ਸੀ, ਉਹਨਾਂ ਨੂੰ ਪਤਾ ਨਹੀਂ ਲੱਗਾ ਹੈਗਾ ਤੇ ਇਸ ਕਰਕੇ ਸੌਰੀ ਆ। ਤੇ ਬਾਕੀ ਬਹੁਤ ਜ਼ਿਆਦਾ ਪਿਆਰ ਕਰਦੇ ਹੋ, thank you so much ਜੀ। ਤੇ ਅੱਜ ਦਾ ਦੀਦੀ ਹੁਣੀ ਵਲੌਗ ਦੇਖਣਗੇ। ਤੇ ਮੰਨੂ ਹੈਲੋ ਕਰ ਦੋ ਤੁਸੀਂ, ਸਤਿ ਸ੍ਰੀ ਅਕਾਲ।
ਜਾਣਾ।
ਕਿੱਥੇ ਜਾਣਾ ਤੁਸੀਂ?
ਗੱਡੀ।
ਗੱਡੀ ਚਲਾ ਕੇ? ਗੱਡੀ ਕਿਹਦੇ ਨਾਲ ਚਲਾਉਣੀ?
ਪਾਪਾ।
ਪਾਪਾ ਨੇ ਚਲਾਉਣੀ ਆ?
ਹਾਂ।
ਸੱਚੀ? ਪਾਪਾ ਦੀ ਗੱਡੀ ਕਿੱਥੇ ਆ? ਹਾਂ, ਕਿੱਥੇ ਜਾਊਂ? ਤੁਸੀਂ ਕਿੱਥੇ ਜਾਣਾ ਹੈ? ਚੀਜ਼ੀ ਲੈ ਕੇ ਆਊਂ? ਠੀਕ ਆ, ਸਾਡਾ ਨੰਨੂ ਲੈਣ ਚੱਲਾ ਬਈ ਚੀਜ਼ੀ। ਉਹ ਉੱਥੇ ਆ ਬਾਰੀ ਚ, ਉੱਪਰਲੀ ਚ। ਆਜੋ ਕੱਢ ਕੇ ਲਿਆਈਏ। ਉਹ ਉੱਪਰ ਨੀ ਜਿਹੜੀ ਬਾਰੀ ਰੱਖੀ ਆ, ਉਹਦੇ ਚ ਸਮਾਨ ਸਾਰੇ ਉਹਦੇ ਚੋਂ ਕੱਢਣਾ ਪੈਣਾ ਹੁਣ। ਮੰਮਾ ਇਹਦੇ ਚ ਆ। ਇਹਦੇ ਚ ਬਣਿਆ ਉੱਪਰਲੇ ਚ, ਇਹਦੇ ਚ
ਇਹ ਚੋਂ ਕਿੱਦਾਂ ਕੱਢਣ?
ਆਹ ਸਮਾਨ ਪਿਆ, ਪਰ ਉਹ ਕੱਢਣਾ ਔਖਾ ਹੋਣਾ। ਮੰਮਾ ਚੇਅਰ ਲਿਆਉਣੀ ਪੈਣੀ ਆ।
ਆਹ ਵਾਲਾ।
ਆਹ ਸਮਾਨ ਸਾਰਾ ਧਿਆਨ ਨਾਲ ਇਹਦੇ ਚ ਕੱਚ ਦਾ ਹੀ ਆ, ਧਿਆਨ ਨਾਲ ਕੱਢਿਓ। ਪੰਜ ਦੋਨੋਂ ਇੱਥੇ ਰੱਖ ਦੇਣਾ ਤਿੰਨੋਂ ਹੀ ਮੈਂ।
ਇੱਥੇ ਨਾ ਰੱਖ, ਇੱਧਰ ਲੈ ਜਾ ਇਹਨੂੰ।
ਚਲ ਜਾ ਹੁਣ ਆ ਜਾ, ਆ ਜਾ।
ਆ ਕੀ ਖੋਲਿਆ
ਪੰਜ
ਆਹ ਉੱਪਰ ਰੱਖ ਦੇ।
ਹੈ?
ਤੇਰਾ ਹੱਥ ਚੱਲ ਜਾਣਾ।
ਇਹ ਬਲੱਗ ਦੇ ਬਹੁਤ ਆ ਇਹ।
ਉਹ ਉੱਥੇ ਰੱਖੀ।
ਮੈਨੂੰ ਲੱਗਦਾ ਮੰਮੀ ਮੇਰੇ ਉਹ ਲੱਗ ਗਿਆ ਮੂੰਹ ਤੇ।
ਮੇਰੇ ਵੀ ਆ ਸਾਫ਼ ਉਹ ਟੈਂਕੀ ਦਾ ਜਿਹੜਾ ਹੈ।
ਸੜ ਜਿਹਾ ਪੈਂਦਾ ਨਾ ਮੂੰਹ ਤੇ। ਸਾਡੇ ਉਹ ਲੱਗ ਗਿਆ ਦੂਜਾ ਤੇਜ਼ਾਬ ਜਿਹਾ ਜਿਹੜਾ ਸੀਗਾ।
ਆਹ
ਉਹ ਨਾ ਰੱਖਣਾ, ਕੱਚ ਦਾ ਸਮਾਨ ਰੱਖਣਾ।
ਬੀਬੀ ਤਾਂ ਚਲ ਗਈ ਆ।
ਮੂੰਹ ਨਾ ਸਾਫ਼ ਇਹ ਤਾਂ ਚਾਹੀਦੇ ਆ ਰੱਖ ਲੈ।
ਆ ਰੱਖਣੇ ਆ।
ਆਹ ਕੱਚ
ਇਹਦੇ ਵਿੱਚ ਹੋਰ ਕੀ ਆ?
ਕੱਚ ਦਾ ਸਮਾਨ ਹੀ ਆ ਸਾਰੇ।
ਦਾ ਸਮਾਨ ਆ। ਇੱਥੇ ਆ ਜਾਓ ਉੱਥੇ।
ਇੱਥੇ ਉੱਪਰ ਰੱਖਣਾ ਪੈਣਾ।
ਪਿਆਰ ਨਾਲ।
ਖਿਆਲ ਦੇ ਨਾਲ।
ਦੇਖ ਲਓ, ਮੈਂ ਦੇਖ ਤਾਂ ਪਹਿਲਾਂ ਕੀ ਹੈ ਹਿਸਾਬ ਕਿਤਾਬ। ਆਹ ਦੇਖ ਇੱਧਰ ਹੈ।
ਇਹ ਆਲੂ ਮਟਰਾਂ ਦੀ ਸਬਜ਼ੀ ਜਿਹੜੀ ਆ, ਇਹ ਥੋੜੀ ਜਿਹੀ ਆ।
ਆਹ ਦੇਖ।
ਸ਼ਿਮਲਾ ਖਾ ਲੈਣਗੇ ਇਹ?
ਇਹ ਵੀ ਹੈ, ਇਹਨੂੰ ਦਿਓ ਜਿਹੜਾ ਸ਼ਿਮਲਾ ਦਾ ਸ਼ੌਕੀਨ ਆ।
ਕਿਉਂਕਿ ਸਬਜ਼ੀ ਸਾਡੇ ਪਈ ਆ ਤੇ ਹੁਣ ਦਿਲ ਤਾਂ ਕਰਦਾ ਨਹੀਂ ਕੁਝ ਬਣਾਉਣ ਨੂੰ ਸਬਜ਼ੀ ਵਗੈਰਾ।
ਹੁਣ ਆ ਤੋੜੂਗਾ ਤਾਂ ਸਰਦਾ ਫੇਰ ਹੀ ਹੈ।
ਤੇ
ਹੈ
ਰੋਟੀ ਪਾਣੀ ਬਣਾ ਲਿਓ, ਭਾਂਡੇ ਮੈਂ ਮਾਂਜਾਂ।
ਨਾਲ ਹੱਥ ਦੇ ਲੱਗਦਾ ਤੂੰ।
ਉਹ ਤਾਂ ਲੱਗਦਾ ਤਾਂ ਹੈਗਾ, ਉਹ ਦੇਖੋ ਤਾਂ ਕੀ ਹੋ ਗਿਆ, ਰੇਸ਼ਾ ਪੈ ਗਈ ਉਹਦੇ 'ਚ।
ਮੈਂ ਕਰਦੀ ਹਾਂ। ਆ ਮੋਟਰ ਚਲਾ ਦੇ ਪ੍ਰੀਤੀ। ਮੋਟਰ ਇੱਥੋਂ ਭਰੀ ਉੱਤੇ ਮੰਨੂ ਨੇ ਰੌਲੀ ਪਾ ਦਿੱਤੀ।
ਮੋਟਰ ਭਰੀ ਨਹੀਂ ਅਜੇ। ਐਵੇਂ ਹੀ ਰੌਲੀ ਪਾਈ ਜਾਂਦਾ ਇਹ।
ਪਾਣੀ ਆ ਗਿਆ, ਪਾਣੀ ਭਰ ਗਿਆ।
ਅਸੀਂ ਅੱਜ ਕਰਦੇ ਪਏ ਆ ਕੋਈ ਸਫਾਈਆਂ।
ਇਹ ਝੂਠਾ ਚੱਕਣ ਤੇ ਕਹਿੰਦਾ ਕਿ ਤੂੰ ਓਏ, ਕਹਿੰਦਾ ਟੂਟੀ ਭਰ ਗਈ ਹੈ ਟੈਂਕੀ।
ਆਹ ਦੇ ਲਓ।
ਮੈਂ ਚਾਹ ਨਹੀਂ ਪੀਣੀ।
ਕੱਪੜੇ ਕੱਪੜੇ ਲਾ ਲੈ।
ਨੰਨੂ
ਮੰਮਾ ਲਾ, ਬਾਥਰੂਮ ਹੋ ਗਿਆ ਸੀ।
ਕਰਨਾ ਅਜੇ ਸਾਫ ਆਈ।
ਚਲੋ ਕੋਈ ਨਾ, ਕਰ ਲੈਂਦੇ ਆ ਫਿਰ।
ਥੱਲੇ ਥੱਲੇ ਰਹਿੰਦਾ ਆ।
ਚਲੋ। ਹੈ ਇਹ ਕੀ ਖਾਣੀ ਹੈ? ਇਹ ਤਾਂ ਸਾਰੀ ਖਰਾਬ ਹੋ ਗਈ ਪੁੱਤ, ਮੈਲਟ ਹੋ ਗਈ ਸਾਰੀ। ਇਹ ਤਾਂ ਮੈਲਟ ਹੋ ਗਈ ਆ। ਆ ਦੇਖੋ, ਮੈਲਟ ਹੋ ਗਈ ਸਾਰੀ, ਮੈਲਟ ਹੋ ਗਈ ਸਾਰੀ।
ਮੇਰੇ ਤਾਂ ਹੱਥ ਹੀ ਨਹੀਂ ਕੰਮ ਕਰਦੇ, ਮੈਨੂੰ ਇਹ ਨਹੀਂ ਪਤਾ ਮੈਂ ਤਾਂ ਕੀ ਕਰਾਂ। ਭਾਂਡਿਆਂ ਨੂੰ ਸਾਹ ਹੀ ਨਹੀਂ ਆਉਂਦਾ ਸਿੱਕੇ ਦੇ ਵਿੱਚ।
ਖਾਣੀ ਹੈ, ਖਾ ਲੈ ਫੇ।
ਇਹ ਚੋਂ ਵੱਡੇ ਭਾਂਡੇ ਕੱਢਣੇ ਚਾਹੀਦੇ।
ਮੰਮਾ ਜੀ, ਇਹ ਚਮਚੇ ਦਿਓ ਇਹਨੂੰ, ਇਹਦੇ ਵਾਲੇ ਦਿਓ ਨਿੱਕਾ। ਆ ਲੈ ਨੂੰ, ਖਾ ਲਓ, ਖਾ ਲਓ, ਬਾਹਰ ਜਾ ਕੇ ਖਾਓ। ਚਲੋ ਭੱਜੋ।
ਮੈਂ ਆਹ ਰੱਜਦੀ, ਮੇਰੇ ਤੋਂ ਵੱਡੇ ਨਾਲ ਭਾਂਡੇ ਨਹੀਂ ਮਾਰਨ ਹੁੰਦੇ ਇਹਨੂੰ।
ਫੇਰ
ਇਹ ਹਜੇ ਵੱਡਾ ਬਹੁਤ ਆ।
ਇਹਨੂੰ ਇਹਦੇ ਚ ਰੱਖ ਦਵਾਂ।
ਹੈ ਇਹ ਨੂੰ ਵਿੱਚ ਰੱਖ ਦੇ ਸਾਂਭ ਕੇ।
ਕਿੱਥੇ ਰੱਖ ਦਵਾਂ?
ਆਹ ਗੰਦ ਜੇ ਸਿੱਟ ਕੇ ਆਉਂਦਾ। ਹੋਰ ਤੇ ਨਹੀਂ ਆਇਆ?
ਹੈ,
ਹੋਰ ਤੇ ਨਹੀਂ ਆਇਆ?
ਇਹਨਾਂ ਨੂੰ ਸੁੱਟੋ ਬਾਹਰ।
ਅਰੇ ਉਹਨਾਂ ਨੂੰ।
ਕਿਆ ਨੰਨੂ ਨੂੰ ਬੁਖਾਰ ਹੋ ਗਿਆ? ਦੇਖਿਓ, ਦੇਖਿਓ, ਦੇਖੋ, ਚੈੱਕ ਕਰਿਓ, ਚੈੱਕ ਕਰਿਓ, ਚੈੱਕ ਕਰਿਓ।
ਓਹੋ,
ਓਹੋ ਓਹੋ, ਬੁਖਾਰ ਹੋ ਗਿਆ। ਉੱਠੋ, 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 ਡਾਕਟਰ ਤੋਂ ਲੈ ਜਾਈਏ।
ਬੁਖਾਰ ਹੋ ਗਿਆ।
ਉੱਠੋ, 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 ਆ ਜਾਓ, ਉੱਥੇ ਲੈ ਜਾਈਏ ਤੁਹਾਨੂੰ। ਆ ਜਾਓ, ਆ ਜਾਓ, ਆ ਜਾਓ। ਉੱਠੋ, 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 ਉੱਠੋ।
ਲਿਆ
ਮੰਜੇ ਤੇ ਜਾਓ, ਮੰਜੇ ਤੇ ਜਾਓ, ਮੰਜੇ ਤੇ ਸੈੱਟ।
ਮੰਜੇ ਤੇ।
ਉਹ ਉੱਥੇ ਡਿੱਗ ਗਿਆ ਉਹ। ਨਹੀਂ ਨਹੀਂ, ਮੰਜੇ ਤੇ, ਮੰਜੇ ਤੇ, ਮੰਜੇ ਤੇ, ਪੀਤੀ ਦੇ ਕੋਲ ਮੰਜੇ ਤੇ। ਦੇਖਿਓ, ਦੇਖਿਓ। ਚਲੋ ਚਲੋ, ਮੰਜੇ ਤੇ, ਮੰਜੇ।
ਭੱਜੋ।
ਓ ਓ ਓ ਓ ਓ ਓ ਓ ਓ ਓ ਓ, ਕੀ ਹੋਇਆ? ਦੇਖਿਓ, ਦੇਖੋ, ਦੇਖੋ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ।
ਕੀ ਹੋਇਆ? ਹਾਏ ਹਾਏ।
ਚੈੱਕ ਕਰੋ।
ਓਹ।
ਪੈਰ ਦਬਾਓ ਇਹਦੇ, ਪੈਰ ਦਬਾਓ।
ਓਹ, ਨੰਨੂ, ਨੰਨੂ।
ਨੰਨੂ ਉੱਠ।
ਉੱਠੋ।
ਰੁਕੋ, ਪੈਰ ਦਬਾਓ, ਪੈਰ ਦਬਾਓ। ਇੱਕ ਮਿੰਟ, ਇੱਕ ਮਿੰਟ, ਇੱਕ ਦੇਖੋ, ਉੱਠ ਜਾਣਾ, ਦੇਖੋ, ਉੱਠ। 2 ਮਿੰਟ, ਚੈੱਕ ਕਰ ਲਈਏ, ਰੁਕੋ। ਚੈੱਕ। ਹਾਏ ਰੱਬਾ, ਇਹ ਕਹਿੰਦਾ, ਓਹੋ, ਦੇਖੋ, ਚੈੱਕ ਕਰੋ, ਚੈੱਕ ਕਰੋ। ਉਹ ਏਦਾਂ ਤਾਂ ਕਰਦਾ।
ਉਹ ਨਖਰੇ ਕਰਦਾ। ਤੁਹਾਡੇ ਲਈ ਅਰਬੀ ਲੱਗੀ ਬਣਾਉਣ ਮੈਂ।
ਨਹੀਂ, ਮੈਂ ਨਹੀਂ ਖਾਣੀ ਅਰਬੀ। I don't like.
ਦਹੀਂ ਨਾਲ ਅਰਬੀ ਖਾ ਲਿਓ ਅੱਜ।
If you can't don't mind.
ਥੋੜੀ ਤੁਹਾਡੇ ਲਈ Shimla ਮਿਰਚ।
I am not interested. This is your arbi. This is your arbi, your arbi.
ਮੈਂ ਤੁਹਾਨੂੰ ਕਹੀ ਨਹੀਂ ਅਰਬੀ ਤੁਹਾਡੇ ਲਈ।
I don't like this arbi. I am like from Shimla mirch.
Shimla ਮਿਰਚ ਪਈ ਥੋੜੀ ਕੌਲੀ ਚ।
Do you understand?
ਹੁਣ ਉਹ ਦੁਬਾਰਾ ਨਹੀਂ ਮੈਂ ਬਣਾਉਣੀ।
You understand?
ਮੈਂ ਤਾਂ bore ਬਣਾ ਬਣਾ ਕੇ।
If you don't can't mind. If you can't don't mind, I am not interested.
ice cream ਤੇ ਮੱਖੀਆਂ।
Please.
Bikku, ਮੈਂ ਕਹੀ ਨਹੀਂ, ਮੈਂ ਇੰਨੀਆਂ ਸਵਾਦ ਅਰਬੀਆਂ ਬਣਾ, ਦੇਖੀ ਕਿੰਨੀ।
I don't like this arbi.
ਮੈਂ ਬਹੁਤ ਔਖੀ ਹੋ ਗਈ ਅਰਬੀ ਕੱਟਣ।
Please, I don't like this arbi.
ਨਹੀਂ ਬਣਾਉਣੀ ਨਹੀਂ ਤਾਂ ਕੀ।
ਮੈਂ ਚਾਹ ਪੀਣੀ।
ਹੈ?
ਮੈਂ ਚਾਹ ਪੀਣੀ।
ਕਿਹਨੇ ਪੀਣੀ? ਕੀ ਪੀਣੀ?
ਆਹ ਕੱਲਾ ਹੀ ਕੁਛ ਕਹੀ ਜਾਂਦਾ। ਕੀ ਹੋਇਆ ਮਨਵੀਰ? ਕੀ ਹੋਇਆ?
ਮਨਵੀਰ, ਕੀ ਹੋਇਆ? ਮੈਨੂੰ ਹੁਣ ਨਾ ਖਾਈ ਮੈਂ ਬਿੱਕੂ, ਆਈਸਕ੍ਰੀਮ ਨਾ ਇਹਨੂੰ ਖਵਾਇਓ, ਠੀਕ ਆ? ਹੁਣ ਉੱਤੇ ਮੱਖੀਆਂ ਬੈਠ ਗਈਆਂ।
ਕੀ ਹੋਇਆ? ਉਹ ਨਹੀਂ ਖਾਣੀ ਮੈਂ, ਛੱਡ ਦਿਓ, ਖਰਾਬ ਉੱਦਾਂ ਵੀ ਖਤਮ ਹੈ। ਮਨਵੀਰ, ਕੀ ਹੋਇਆ? ਕੀ? ਉਹ ਚਲੋ।
ਦੇਖਿਆ, ਤੁਹਾਨੂੰ ਮੈਂ ਕਹੀ ਖਾਣੀ ਆ।
ਓ ਓਹੋ।
ਜਾ ਉੱਥੋਂ ਪਾਣੀ ਲੈ ਕੇ ਆਇਓ ਮਾੜਾ ਜਿਹਾ।
ਆਏ ਹਾਏ, ਆਏ ਹਾਏ, ਹੱਥਾਂ ਲੱਗ ਗਈ।
ਲੈ ਕੇ ਆਓ, ਭੱਜ ਕੇ, ਭੱਜ ਕੇ, ਭੱਜ ਕੇ।
ਓਹ ਓਹ। ਜਾਨੇ ਦਰਵਾਜ਼ੇ ਵਾਲੀ ਥਾਂ ਨੂੰ, ਹਾਏ ਨੀ ਅਸਾਂ ਲਾਈਆਂ ਪੱਲੀਆਂ। ਹੈਂ?
ਜਲਦੀ ਆਓ ਪਾਪਾ, ਜਲਦੀ। ਹਾਏ ਹਾ ਬਿੱਕੂ।
ਕੀ ਹੋਇਆ? ਕੀ ਹੋਇਆ?
ਪਾਣੀ। ਓ।
ਤੇ ਅੱਧੀ ਕਰਨਾ ਹੀ ਹੋਰ ਕਰਨਾ।
ਬਿੱਕੂ, ਇੰਨੀ ਤੇਜ਼। ਸਾਰੇ ਮੁੰਡਾ ਵੀ ਲਪੇਟਤਾ ਮੇਰਾ। ਆਈ ਹੋਈ ਨਾ ਬਿੱਕੂ। ਹਾਏ ਯਾਰ, ਕਿਹਦੇ ਨਾਲ ਨਾ ਉਹ ਹੋਣ ਲੱਗ ਗਿਆ ਹੱਥ ਤੇ।
ਆਹ ਖਾਰਸ਼ ਜਿਹੀ ਹੁੰਦੀ ਹੋਣੀ ਨਾ।
ਤੁਸੀਂ ਕੱਟੋ ਤਾਂ ਮਾੜੀ।
ਇਹ ਹਾਏ।
ਮੈਨੂੰ ਸਾਰਾ ਹੀ ਪਤਾ ਮੁੰਡੇ।
ਆ ਗਿਆ, ਦੇਖੀ ਪੰਗਾ ਲੈਣਾ।
ਜਿਮ ਨਹੀਂ ਲਾਈ ਨਾ ਅੱਜ ਪਾਪਾ ਨੇ?
ਉਹ ਲੈ, ਲੱਗ ਪਿਆ ਰੋਣ, ਲੈ। ਇਹ।
ਜਿਮ ਤੇ ਲਾਈ ਆ, ਲਾਈਟ we on ਕਰ ਲਓ।
ਜਿਮ ਤਾਂ ਏਦਾਂ ਲਾਉਂਦਾ ਜਿੱਦਾਂ ਕਿਤੇ ਗੋਡੀ ਕਰਨ ਲੱਗਾ।
ਸੰਧਿਆ ਦਾ ਵੇਲਾ ਹੋ ਗਿਆ, ਸੰਧਿਆ ਦਾ ਵੇਲਾ।
ਲੋ ਵੀ ਦੋਸਤੋ, ਮਨਵੀਰ ਪਾਣੀ ਦੇ ਵਿੱਚ ਲੱਗਾ ਪਿਆ ਆ ਖੇਡੀਆਂ ਮੇਡੀਆਂ ਕਰਨ। ਸੋ ਆਪਾਂ ਬੈਠੇ ਆ ਸਬਜ਼ੀ ਤੇ। ਸੋ ਇੱਕ ਦੋਸਤੋ ਗੱਲ ਕਰਨੀ ਸੀ ਵੀ ਕਈ ਬੰਦੇ ਕਈ ਇੱਦਾਂ ਦੇ ਬੰਦੇ ਆ ਵੀ ਜਿਹੜੇ ਮਤਲਬ ਵੀ ਆਪਣੇ ਨਾਲ ਬਹਿ ਜਾਣਗੇ ਤੇ ਕੱਲ੍ਹ ਨੂੰ ਆਪਣੀ ਪਿੱਠ ਤੇ ਮਤਲਬ ਛੁਰਾ ਖੋਭਦੇ ਆ। ਸੋ ਇਹੋ ਜਿਹੇ ਲੋਕਾਂ ਤੋਂ ਰਹੋ ਬਚ ਕੇ। ਤੇ ਕਈ ਬੰਦੇ ਇੱਦਾਂ ਦੇ ਵੀ ਆ ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਨੇ ਮੇਰੇ ਕਮੈਂਟ ਹੀ ਪੜ੍ਹਦੇ ਆ, ਮੇਰੇ ਕਮੈਂਟਾਂ ਤੋਂ ਬੜੀ ਤਕਲੀਫ ਆ ਉਹਨਾਂ ਨੂੰ ਵੀ ਇਹਨੂੰ ਕਮੈਂਟ ਕਿੱਦਾਂ ਦੇ ਆਉਂਦੇ ਆ ਤੇ ਕਮੈਂਟਾਂ ਦੇ ਵਿੱਚ ਇੱਦਾਂ ਉੱਦਾਂ ਵੀ ਕੁਛ ਮੇਰੇ ਆਪਣੇ ਹੀ ਆ, ਕੁਛ ਮੇਰੇ ਨੇੜੇ ਦੇ ਹੀ ਆ, ਤੇ ਇਹਨਾਂ ਨੂੰ ਮੇਰੇ ਕਮੈਂਟਾਂ ਤੋਂ ਬੜੀ ਤਕਲੀਫ ਆ ਵੀ ਇਹਨੂੰ ਕਮੈਂਟ ਕਿੱਦਾਂ ਦੇ ਆਉਂਦੇ ਆ। ਕਦੀ ਮੇਰੀ ਆਈਡੀ ਖੋਲ੍ਹ ਕੇ ਬਹਿ ਜਾਣਗੇ, ਕਦੀ ਮੇਰੀ ਭੈਣ ਦੀ ਆਈਡੀ ਖੋਲ੍ਹ ਕੇ ਬਹਿ ਜਾਣਗੇ। ਵੀ ਦੱਸ, ਇਹ ਟੈਨਸ਼ਨ ਤਾਂ ਇੱਦਾਂ ਲੈਂਦੇ ਮੇਰੀ ਜਿੱਦਾਂ ਇਹਨਾਂ ਦਾ ਮੈਂ ਜਵਾਈ ਹੁੰਦਾ ਆ। ਤੇ ਜਿੱਦਾਂ ਨਾ ਇਹਨਾਂ ਦੇ ਜਵਾਈ ਨੂੰ ਗਲਤ ਕਮੈਂਟ ਆਉਂਦੇ ਹੁੰਦੇ ਆ ਨਾ, ਉੱਦਾਂ ਮੇਰੇ ਕਮੈਂਟਾਂ ਬਾਰੇ ਦੇਖਦੇ ਆ, ਦਿਖਾਉਂਦੇ ਆ ਹਰੇਕ ਨੂੰ ਵੀ ਆਹ ਦੇਖੋ ਜੀ ਇਹਨੂੰ ਕਮੈਂਟ ਕਿੱਦਾਂ ਦੇ ਆਉਂਦੇ ਆ। ਜਿੱਦਾਂ ਇੰਨੀ ਤਾਂ ਟੈਨਸ਼ਨ ਮੈਨੂੰ ਲੱਗਦਾ ਕੋਈ ਆਪਣੀ ਜਵਾਈ ਦੀ ਵੀ ਨਹੀਂ ਲੈਂਦਾ ਜਿੰਨੀ ਤੁਸੀਂ ਮੇਰੀ ਲਈ ਆ, ਜਿੰਨੀ ਤੁਸੀਂ ਮੇਰੇ ਕਮੈਂਟਾਂ ਦੀ ਲਈ ਆ ਨਾ। ਸੋ ਬਾਕੀ ਦੁਨੀਆਦਾਰੀ ਬਹੁਤ ਮਤਲਬੀ ਆ, ਇਹਨਾਂ ਤੋਂ ਰਹੋ ਬਚ ਕੇ। ਹਾਂਜੀ ਪੁੱਤ, ਨਹਾਈ ਕਰਦੇ ਪਏ ਆ? ਓ ਵਾਓ, ਸਾਬਣ ਤਾਂ ਲਾਉਂਦੇ ਨਹੀਂ ਪਏ ਤੁਸੀਂ, ਸਾਬਣ ਤਾਂ ਲਾਉਂਦੇ ਨਹੀਂ ਪਏ ਤੁਸੀਂ। ਮੈਨੂੰ ਸਾਬਣ ਤਾਂ ਤੁਸੀਂ ਲਾਉਂਦੇ ਨਹੀਂ ਪਏ, ਸਾਬਣ। ਸੋ ਬਾਕੀ ਅੱਜ ਆਪਣੇ ਕਮੈਂਟਾਂ ਦੇ ਵਿੱਚ ਕਾਫੀ ਨਾਂ ਬੋਲਣੇ ਆ, ਸੋ ਆਪਾਂ ਬੋਲਦੇ ਆ ਅੱਜ। ਤੇ ਜਿਹੜੇ ਜਿਹੜੇ ਆਪਾਂ ਨੂੰ ਕੱਲ੍ਹ ਕਮੈਂਟ ਆਏ ਆ, ਉਹਨਾਂ ਦੇ ਕੁਛ ਕੁ ਨਾਂ ਆਪਾਂ ਬੋਲਦੇ ਆ, ਕੁਛ ਕੁ ਜੋ ਰਹਿ ਜਾਣਗੇ ਆਪਾਂ ਫਿਰ ਕੱਲ੍ਹ ਦੇ ਕਮੈਂਟ 'ਚ ਬੋਲ ਦਾਂਗੇ। ਤੇ ਗੱਲ ਹੈਗੀ ਇੱਦਾਂ, ਕੱਲ੍ਹ ਦਾ ਵਲੋਗ ਆਪਾਂ ਪਾਇਆ ਸੀ, ਉਸ ਤੇ ਕਮੈਂਟ ਆਏ ਆਪਾਂ ਨੂੰ 400, ਹਨਾ, 400 ਕਮੈਂਟ ਆਏ। ਇਹ ਵੀ ਦੇਖਦੇ ਗਲਤ ਕਿੰਨੇ, ਸਹੀ ਕਿੰਨੇ ਆ। ਬਾਕੀ ਸਿੰਗਰ ਮੁੰਡਾ ਕਿੰਨਾ ਸੋਹਣਾ ਆ ਜੀ, ਵੌਇਸ ਬਹੁਤ ਘੈਂਟ ਆ। ਤੇ ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਮੁਬਾਰਕਾਂ ਬਾਈ ਨਿਊ ਘਰ ਦੀਆਂ। Thank you so much ਜੀ। ਸਿੰਗਰ ਮੁੰਡਾ ਸੋਹਣਾ ਆ ਤੇ ਬਹੁਤ ਜ਼ਿਆਦਾ ਸੋਹਣਾ ਭਰਾ ਹੀ ਆਪਣਾ। ਮੇਰਾ ਨਾਮ ਜਸਪ੍ਰੀਤ ਕੌਰ ਆਦਮਪੁਰ ਤੋਂ, ਠੀਕ ਆ ਜੀ। ਵਿੱਕੀ ਬਲਾਚੌਰ ਤੋਂ, ਸਾਡਾ ਪਿੰਡ ਹੈ ਭਾਜੀ ਕਕਰਾਲਾ। ਮੇਰਾ ਨਾਮ ਹੈ ਸੋਹਨ ਲਾਲ ਸ਼ਰਮਾ, ਠੀਕ ਹੈ ਜੀ। ਮਨਪ੍ਰੀਤ ਕੌਰ ਬੂਰੇਵਾਲ ਤੇ ਮੈਂ ਸਰਗਮ ਸਿੱਧੂ ਮੋਗੇ ਤੋਂ। ਵਿਕਰਮ ਵੀਰੇ ਕੰਗ੍ਰੈਚੁਲੇਸ਼ਨ। ਤੇ ਅੰਜਲੀ ਮਾਹੀ ਭੋਪਰ ਤੋਂ ਜੀ। ਸੁਰਜੀਤ ਖਾਨ ਜੀ, ਧੰਨਵਾਦ ਤੁਹਾਡਾ। ਰਾਜਦੀਪ ਤੇ ਸੰਦੀਪ ਕੌਰ ਹੁਸ਼ਿਆਰਪੁਰ ਤੋਂ ਤੇ ਵਧਾਈਆਂ ਘਰ ਦੀਆਂ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਇਹ ਹੈਗਾ ਬੀਰਮਪੁਰ ਬੱਧਨ ਤੋਂ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਯੂਕੇ ਤੋਂ ਤਾਜ ਕੌਰ, ਤਾਜ ਸਿੰਘ ਤੇ ਜਗਮਾਲ ਵਾਲੀ, ਜਗਮਾ ਵਾਲੀ ਤੇ ਸ਼ਗਨਪ੍ਰੀਤ ਕੌਰ, ਮੁਬਾਰਕਾਂ ਬਹੁਤ ਬਹੁਤ ਸਾਰਿਆਂ ਨੂੰ, ਧੰਨਵਾਦ ਜੀ। ਤੇ ਸੰਦੀਪ ਜੀ, ਧੰਨਵਾਦ ਤੁਹਾਡਾ ਜੀ। ਉਸ ਤੋਂ ਬਾਅਦ ਹੈ ਜੀ ਨਾਮ ਗੁਰਵਿੰਦਰ ਕੌਰ ਹਰੀਪੁਰ ਤੋਂ, ਰੋਪੜ ਤੋਂ, ਧੰਨਵਾਦ ਤੁਹਾਡਾ ਜੀ। ਪ੍ਰਿਤਪਾਲ ਸਿੰਘ ਧਾਮੀ ਵਿਲੇਜ ਧਮਿਆਨ ਕਲਾਂ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ। ਧੰਨਵਾਦ ਜੀ ਤੁਹਾਡਾ ਬਹੁਤ। ਪਿੰਡ ਧਰਮਕੋਟ ਤੋਂ ਜੀ। ਮਨਪ੍ਰੀਤ, ਪਿੰਡ ਉੱਗੀ। ਤੇ ਜਸਵਿੰਦਰ ਕੌਰ, ਚੁਗਾਵਾ ਪਿੰਡ। ਪ੍ਰਭ ਹਰੀਕੇ ਪੱਤਣਾ। ਤੇ ਮੈਨੂੰ ਥੋੜ੍ਹੀ ਹਿਚਕੀ ਲੱਗੀ ਆ। ਤੇ ਮੈਂ ਸਲੇਮਪੁਰ ਤੋਂ ਸਿਮਰਨ ਮੈਮੀ। ਤੇ ਬਾਕੀ ਹੈਗਾ ਜੀ ਦਿਲਰਾਜ ਜੀ ਤੇ ਪਿੰਡ ਜੋਤੀ ਸ਼ਾਹ। ਤੇ ਮੈਂ ਕੁਲਜੀਤ ਕੌਰ, ਵੀਰੇ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਸਾਰੇ ਪਰਿਵਾਰ ਨੂੰ। ਧੰਨਵਾਦ ਭੈਣ ਬਹੁਤ ਬਹੁਤ। ਤੇ ਮੈਂ ਕੁਲਜੀਤ ਕੌਰ ਅੰਮ੍ਰਿਤਸਰ ਤੋਂ, ਰਾਮ ਤੀਰਥ ਰੋਡ, ਪਿੰਡ ਕੱਕੜ। ਮੁਸਕਾਨ ਕੌਰ ਫਰੋਮ ਸਿਰਸਾ। ਸੰਦੀਪ ਨਵੇਂ ਸ਼ਹਿਰ ਤੋਂ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਆਦਮਪੁਰ ਤੋਂ ਨੀਅਰ ਅਲਾਵਲਪੁਰ। ਨਾਮ ਹੈਗਾ ਪ੍ਰਿਯੰਕਾ। ਜਸਵਿੰਦਰ ਕੌਰ। ਪ੍ਰੀਤ, ਪਾਣੀ ਦੀ ਮਾੜਾ ਜਿਹਾ। ਤੇ ਲੁਧਿਆਣੇ ਤੋਂ ਪਿੰਡ ਤਾਜੋ, ਜਸਮੀਨ ਭੁੱਲਰ। ਬ్రో, ਤੁਸੀਂ ਆਪਣੇ ਪਿੰਡ ਵੀ ਦੱਸੋ, ਅਸੀਂ ਹੁਸ਼ਿਆਰਪੁਰ, ਪੁੰਗਾ ਹਰਿਆਣਾ। ਉਧਰ ਹੀ ਮੇਰੀ ਸਿਸਟਰ ਆ, ਪੁੰਗੇ ਹਰਿਆਣੇ ਵਾਲ ਦੀ ਆਪਣੇ ਸਿਸਟਰ ਆ ਜੀ।
ਹਾਂਜੀ।
ਮੈਂ ਕਿਹਾ ਪਾਣੀ ਲੈ ਆਇਓ। ਤੇ ਗਗਨਦੀਪ ਕੌਰ ਮਾਨ, ਪਿੰਡ ਬਠਿੰਡਾ, ਰਾਏਕੋਟ ਤੋਂ ਮੰਨਣ। ਤੇ ਸੌਂਗ ਬੈਸਟ, ਧੰਨਵਾਦ ਜੀ। ਬਾਕੀ ਗੀਤਾ ਸ਼ਰਮਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਕਮੈਂਟ ਬਹੁਤ ਜ਼ਿਆਦਾ ਆ ਜੀ। ਬਾਕੀ ਨਾਮ ਹੈਗਾ ਆ, ਵਾਹਿਗੁਰੂ ਜੀ ਮਿਹਰ ਕਰਨ। ਇੱਕ ਮਿੰਟ ਜੀ। ਕਮਲ, ਧੰਨਵਾਦ ਜੀ ਕਮਲ। ਅਮਨਦੀਪ ਕੌਰ ਜੀ, ਧੰਨਵਾਦ ਤੁਹਾਡਾ ਜੀ। ਗੁਰਜੀਤ ਕੌਰ ਖੋਸਾ ਪੰਡੋ, ਗੁਰਲਾਲ ਜੀ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਭਾਜੀ, ਕਿੰਨੇ ਕੁ ਸੇਲ ਹੋ ਜਾਂਦੇ, ਕਿੰਨੀ ਕੁ ਸੇਲ ਹੋ ਜਾਂਦੀ ਤੁਹਾਡੀ? ਸੇਲ ਵੀਰੇ ਕਿਸੇ ਟਾਈਮ ਹੋ ਜਾਂਦੀ, ਵਧੀਆ ਹੋ ਜਾਂਦੀ, ਕਿਸੇ ਟਾਈਮ ਥੋੜ੍ਹੀ ਘੱਟ ਹੁੰਦੀ ਵੀਰੇ। ਬਾਕੀ ਪ੍ਰੋਪਰ ਤੁਹਾਨੂੰ ਦੱਸਾਂਗੇ। ਟੋਰਾਂਟੋ ਕੈਨੇਡਾ ਤੋਂ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਸਪੇਨ ਤੋਂ ਧੰਨਵਾਦ ਤੁਹਾਡਾ ਜੀ। ਇਟਲੀ ਤੋਂ ਵੀ ਧੰਨਵਾਦ ਤੁਹਾਡਾ ਬਹੁਤ ਬਹੁਤ। ਸਤਿੰਦਰ ਕੌਰ ਕੈਨੇਡਾ ਤੋਂ ਧੰਨਵਾਦ ਜੀ। ਫਗਵਾੜੇ ਤੋਂ ਜੀ ਸਿਸਟਰ ਮਨਜੀਤ ਸਿੰਘ, ਮਨਜੀਤ ਸਿੰਘ ਬ్రో, ਧੰਨਵਾਦ ਤੁਹਾਡਾ। ਤੇ ਪਠਾਨਕੋਟ ਤੋਂ ਧੰਨਵਾਦ ਜੀ। ਦੀਪਾ ਦੁੱਗਲ ਚੀਮਾ, ਧੰਨਵਾਦ। ਅਪਰੇ ਤੋਂ ਡੱਲੀ, ਡੱਲੀ ਤੋਂ ਦੀਦੀ ਹੋਣੀ, ਧੰਨਵਾਦ ਜੀ। ਮੁਬਾਰਕ ਆਲ ਫੈਮਿਲੀ, ਧੰਨਵਾਦ ਜੀ। ਕਪੂਰਥਲੇ ਤੋਂ ਆ ਜੀ ਦੀਦੀ ਹੋਣੀ, ਸਤਿੰਦਰ ਕੌਰ, ਧੰਨਵਾਦ। ਅਨੀਤਾ ਜੀ ਨਕੋਦਰ ਤੋਂ ਆ ਜੀ। ਤੇ ਤੁਸੀਂ ਸਾਡੇ ਇਲਾਕੇ 'ਚ ਘੁੰਮਦੇ ਆ। ਅੱਛਾ ਜੀ, ਕਿਹੜਾ ਇਲਾਕਾ ਤੁਹਾਡਾ ਜੀ? ਸੋਨੀਆ ਸਾਈਪ੍ਰੈਸ ਤੋਂ ਜੀ। ਤੇ ਬਾਕੀ ਕੈਨੇਡਾ ਤੋਂ ਦੀਦੀ ਹੋਣੀ ਆ ਜੀ, ਧੰਨਵਾਦ ਤੁਹਾਡਾ। ਸੋਨੂ ਲੁਧਿਆਣੇ ਤੋਂ ਜੀ। ਇੰਗਲੈਂਡ ਯੂਕੇ ਤੋਂ ਪਰਮਜੀਤ ਕੌਰ ਆ ਜੀ। ਤੇ ਨੀਦਰਲੈਂਡ ਤੋਂ ਹੈਗੇ ਆਪਣੇ, ਨੀਦਰਲੈਂਡ ਤੋਂ ਕੌਣ ਆ? ਬਲਜਿੰਦਰ, ਬਲਜਿੰਦਰ ਕੌਰ। ਨੀਦਰਲੈਂਡ ਤੋਂ ਬਲਜਿੰਦਰ ਕੌਰ ਜੀ ਆ। ਤੇ ਬਾਕੀ ਕੰਗ੍ਰੈਚੁਲੇਸ਼ਨ ਮਨੀਸ਼ਾ ਅੰਮ੍ਰਿਤਸਰ। ਬਹੁਤ ਜ਼ਿਆਦਾ ਕਮੈਂਟ ਆ, ਬਾਕੀ ਕਮੈਂਟ ਮੈਂ ਕੱਲ੍ਹ ਰੀਡ ਕਰਾਂਗਾ ਜਿਨ੍ਹਾਂ ਦੇ ਰਹਿ ਗਏ ਆ। ਸੋ ਮੈਂ ਬਾਕੀ ਕੱਲ੍ਹ ਕਰ ਦਾਂਗਾ। ਹਿਚਕੀ ਬਹੁਤ ਤੰਗ ਕਰਨ ਦੀ ਆ ਮੈਨੂੰ, ਲੱਗਣੀ ਲੱਗਣੀ, ਮੈਂ ਭਾਵੇਂ ਪਾਣੀ ਦਾ ਟੱਬ ਪੀ ਜਾਵਾਂ। ਸਹੀ ਕਿ ਨਹੀਂ ਪ੍ਰੀਤ?
ਕਿੱਥੇ?